Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਸਾਡੇ ਪਿੰਡ। Now let's start. Bharat ਪਿੰਡਾਂ ਦਾ ਦੇਸ਼। ਭਾਰਤ ਪਿੰਡਾਂ ਦਾ ਦੇਸ਼ ਹੈ, ਵਿਲੇਜ ਜਿਹਨੂੰ ਅਸੀਂ ਕਹਿੰਦੇ, ਠੀਕ ਹੈ। ਇਸ ਦੀ ਬਹੁਤ ਆਬਾਦੀ ਪਿੰਡਾਂ ਵਿੱਚ ਵਸਦੀ ਹੈ। ਅੱਜ ਤੋਂ 50 ਕੁ ਸਾਲ ਪਹਿਲਾਂ ਸਾਡੇ ਪਿੰਡ ਬਹੁਤ ਪਛੜੇ ਹੋਏ ਸਨ, ਯਾਨੀ ਕਿ ਜੋ ਹੁਣ ਚੀਜ਼ਾਂ ਪਿੰਡਾਂ 'ਚ ਹੈਗੀਆਂ, ਪਹਿਲੇ 50 ਕੁ ਸਾਲ ਪਹਿਲਾਂ ਕੁਛ ਵੀ ਨਹੀਂ ਸੀ। ਨਾ ਉੱਥੇ ਪੱਕੀਆਂ ਸੜਕਾਂ ਹਨ, ਨਾ ਆਵਾਜਾਈ ਦੇ ਸਾਧਨ ਤੇ ਨਾ ਹੀ ਕੋਈ ਬਿਜਲੀ। ਪਰੰਤੂ ਸਾਡੇ ਵਰਤਮਾਨ ਪਿੰਡ ਸ਼ਹਿਰਾਂ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ, ਪਰ ਜਿਹੜੇ ਅੱਜ ਦੇ ਫਿਊਚਰ ਦੇ ਪਿੰਡ ਹੈ, ਉਹ ਸ਼ਹਿਰਾਂ ਤੋਂ ਵੀ ਵਧੀਆ ਹੋ ਗਏ ਆ। ਸਗੋਂ ਖੁੱਲ੍ਹੀ ਤੇ ਤਾਜ਼ੀ ਹਵਾ ਅਤੇ ਸ਼ੁੱਧ ਦੁੱਧ, ਦਹੀਂ ਤੇ ਅੰਨ ਵਿੱਚੋਂ ਸ਼ਹਿਰਾਂ ਤੋਂ ਅੱਗੇ ਹਨ। ਅੱਜ ਪਿੰਡਾਂ ਵਿੱਚ ਸੜਕਾਂ ਦਾ ਜਾਲ ਵਿਛ ਚੁੱਕਾ ਹੈ, ਯਾਨੀ ਕਿ ਪਿੰਡਾਂ ਵਿੱਚ ਸੜਕਾਂ ਬਣ ਚੁੱਕੀਆਂ ਤੇ ਉਹਨਾਂ ਉੱਤੇ ਆਵਾਜਾਈ ਦੇ ਹਰ ਪ੍ਰਕਾਰ ਦੇ ਸਾਧਨ ਦੌੜਦੇ ਫਿਰਦੇ ਹਨ। ਅੱਜ ਕਾਰਾਂ, ਬੱਸਾਂ, ਸਕੂਟਰ, ਮੋਟਰਸਾਈਕਲ ਆਮ ਲੋਕਾਂ ਕੋਲ ਹਨ। ਘਰਾਂ ਵਿੱਚ ਟੈਲੀਫੋਨ ਹਨ ਤੇ ਹੱਥਾਂ ਵਿੱਚ ਮੋਬਾਈਲ ਫੋਨ। ਡਾਕਟਰੀ ਸਹਾਇਤਾ ਵੀ ਹਰ ਪਿੰਡ ਦੇ ਨੇੜੇ ਹੀ ਮਿਲ ਜਾਂਦੀ ਹਨ। ਯਾਨੀ ਕਿ ਪਹਿਲੇ ਲੋਕਾਂ ਕੋਲ ਜਾਣ ਵਾਸਤੇ ਸਾਧਨ ਨਹੀਂ ਸੀ, ਕਿਸੇ ਪਿੰਡ ਵਿੱਚ ਕਿਸੇ ਇੱਕੋ ਫੋਨ ਹੁੰਦਾ ਸੀ, ਪਰ ਹੁਣ ਲੋਕਾਂ ਦੇ ਹੱਥਾਂ ਵਿੱਚ ਮੋਬਾਈਲ ਫੋਨ ਵੀ ਹੈ। ਵਿੱਦਿਅਕ ਸੰਸਥਾਵਾਂ ਦਾ ਪ੍ਰਸਾਰ, ਯਾਨੀ ਕਿ ਐਜੂਕੇਸ਼ਨ ਦਾ ਵੀ ਕਾਫੀ ਪ੍ਰਸਾਰ ਹੋਇਆ। ਅੱਜ ਸਾਡੇ ਪਿੰਡ ਵਿੱਦਿਅਕ ਸੰਸਥਾ ਨਾਲ ਭਰਪੂਰ ਹਨ। ਪਿੰਡ ਵਿੱਚ primary school, middle school, high school, senior secondary school, public school, college ਤੇ ਭਿੰਨ ਭਿੰਨ ਕਿੱਤਿਆਂ ਵਿੱਚ ਸਿਖਲਾਈ ਦੇਣ ਵਾਲੀਆਂ ਸੰਸਥਾਵਾਂ ਮੌਜੂਦ ਹਨ, ਜਿਸ ਕਾਰਨ ਪਿੰਡਾਂ ਵਿੱਚ ਅਨਪੜ੍ਹਤਾ ਤੇਜ਼ੀ ਨਾਲ ਖਤਮ ਹੋ ਰਹੀ ਹੈ ਅਤੇ ਪੜ੍ਹੇ ਲਿਖੇ ਮੁੰਡੇ ਤੇ ਕੁੜੀਆਂ ਅੱਗੇ ਵੱਧ ਕੇ ਕੌਮਾਂਤਰੀ ਖੇਤਰ ਵਿੱਚ ਮਾਰਾਂ ਮਾਰਦੇ ਹੋਏ ਉੱਚੇ ਅਹੁਦੇ ਪ੍ਰਾਪਤ ਕਰਨ ਦੇ ਨਾਲ ਵੱਡੇ ਵੱਡੇ ਕਾਰੋਬਾਰ ਵੀ ਚਲਾਉਣ ਲੱਗੇ ਹਨ। ਯਾਨੀ ਕਿ ਪਹਿਲੇ ਲੋਕੀ ਅਨਪੜ੍ਹ ਹੀ, ਪਰ ਅੱਜ ਕੱਲ੍ਹ ਸਾਰੇ ਸਕੂਲ, ਪ੍ਰਾਇਮਰੀ, ਮਿਡਲ, ਸਾਰੇ ਸਕੂਲ ਖੁੱਲ੍ਹਣ ਨਾਲ ਬੱਚੇ ਪੜ੍ਹਨ ਲੱਗ ਪਏ ਹਨ ਤੇ ਉਹਨਾਂ ਨੇ ਹਰ ਇੱਕ ਖੇਤਰ 'ਚ ਆਪਣਾ ਬੋਲਬਾਲਾ ਕਰਤਾ ਹੈ, ਠੀਕ ਹੈ। ਸਰਕਾਰੀ ਸਹੂਲਤਾਂ। ਪਿੰਡਾਂ ਵਿੱਚ ਸਰਕਾਰ ਵੱਲੋਂ ਥਾਂ ਥਾਂ 'ਤੇ ਸਿਹਤ ਸਹੂਲਤਾਂ ਦੇਣ ਵਾਲੀਆਂ ਡਿਸਪੈਂਸਰੀਆਂ ਖੋਲ੍ਹ ਦਿੱਤੀਆਂ ਹਨ। ਥਾਂ ਥਾਂ ਸਿਖਲਾਈ ਪ੍ਰਾਪਤ ਡਾਕਟਰ ਆਪਣੇ ਨਿੱਜੀ ਕਲੀਨਿਕ, ਯਾਨੀ ਕਿ ਆਪਣੇ ਜਿਹੜੇ ਕਲੀਨਿਕ ਆ, ਉਹ ਖੋਲ੍ਹ ਕੇ ਬੈਠੇ ਹੋਣ, ਠੀਕ ਹੈ, ਡਾਕਟਰੀ ਸਹੂਲਤਾਂ ਪ੍ਰਦਾਨ ਕਰ ਰਹੇ ਹਨ। ਇਸ ਨਾਲ ਪਿੰਡਾਂ ਵਿੱਚ ਬਹੁਤ ਸਾਰੇ ਰੋਗਾਂ ਦਾ ਖਾਤਮਾ ਹੋ ਗਿਆ ਹੈ ਅਤੇ ਲੋਕ ਤੇ ਬੱਚੇ ਅਣਆਈ ਮੌਤ ਦੇ ਮੂੰਹ ਵਿੱਚ ਪੈਣ ਤੋਂ ਬਚ ਗਏ ਹਨ। ਯਾਨੀ ਕਿ ਪਹਿਲੇ ਡਾਕਟਰੀ ਸਹੂਲਤਾਂ ਨਹੀਂ ਹੁੰਦੀਆਂ ਸੀ ਤੇ ਲੋਕਾਂ ਕੋਲ ਸ਼ਹਿਰ ਆਉਣ ਲਈ ਪੈਸੇ ਨਹੀਂ ਹੁੰਦੇ ਸੀ ਤੇ ਬੱਚੇ ਤੇ ਕਿੰਨਿਆਂ ਦੀ ਅਣਗਿਣਤ ਮੌਤ ਹੋ ਜਾਂਦੀ ਸੀ, ਠੀਕ ਹੈ। ਸਫਾਈ। ਅਜੋਕੇ ਪਿੰਡਾਂ ਵਿੱਚ ਪਹਿਲਾਂ ਨਾਲੋਂ ਸਫਾਈ ਵੀ ਵਧੇਰੇ ਹੈ। ਲੋਕਾਂ ਨੇ ਆਪਣੇ ਘਰਾਂ ਵਿੱਚ ਫਲੈਸ਼ਾਂ ਬਣਾ ਲਈਆਂ ਹਨ ਤੇ ਘਰਾਂ ਦਾ ਪਾਣੀ ਅੰਡਰਗਰਾਊਂਡ ਨਾਲੀਆਂ ਵਿੱਚ ਜਾਣ ਲੱਗਾ ਹੈ, ਜਿਸ ਨਾਲ ਮੱਖੀਆਂ ਮੱਛਰ ਵੀ ਘੱਟ ਹੋ ਗਏ ਹਨ। ਪਿੰਡਾਂ ਵਿੱਚ ਜਿੱਥੇ ਗੰਦੇ ਪਾਣੀ ਦੇ ਨਿਕਾਸ ਦੇ ਪ੍ਰਬੰਧ ਠੀਕ ਹੋ ਗਏ ਹਨ। ਉੱਥੇ ਪੀਣ ਲਈ ਵੀ ਸੁਥਰਾ ਪਾਣੀ ਦੇਣ ਦੇ ਪ੍ਰਬੰਧ ਕੀਤੇ ਗਏ ਹਨ। ਨੈਕਸਟ ਨੰਬਰ 5 ਹੈ ਪੰਚਾਇਤਾਂ। ਪਿੰਡਾਂ ਵਿੱਚ ਪੰਚਾਇਤਾਂ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਦੀਆਂ ਹਨ। ਉਹ ਪਿੰਡਾਂ ਵਿੱਚ ਹੋਣ ਵਾਲੇ ਛੋਟੇ-ਮੋਟੇ ਝਗੜਿਆਂ ਨੂੰ ਵੀ ਨਿਬੇੜਦੀਆਂ ਹਨ ਤੇ ਪਿੰਡ ਵਿੱਚ ਪ੍ਰੇਮ ਪਿਆਰ ਪੈਦਾ ਕਰਨ ਦੇ ਨਾਲ ਨਾਲ ਗਲੀਆਂ ਦੀ ਸਫਾਈ ਦੇ ਪ੍ਰਬੰਧ ਤੇ ਰੋਸ਼ਨੀ ਦੇ ਪ੍ਰਬੰਧ ਨੂੰ ਠੀਕ ਰੱਖਣ ਦਾ ਵੀ ਕੰਮ ਕਰਦੀਆਂ ਹਨ। ਕਈ ਪਿੰਡਾਂ ਵਿੱਚ ਉਦਯੋਗਿਕ ਇਕਾਈਆਂ ਵੀ ਕਾਇਮ ਹੋਈਆਂ ਹਨ, ਜੋ ਬੇਰੁਜ਼ਗਾਰ ਲੋਕਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਦੀਆਂ ਹਨ। ਇਸ ਨਾਲ ਖੁਸ਼ਹਾਲੀ ਤੇ ਵਿਕਾਸ ਵਿੱਚ ਵਾਧਾ ਹੁੰਦਾ ਹੈ। ਨੈਕਸਟ ਪੁਆਇੰਟ ਹੈ ਔਰਤਾਂ ਦਾ ਅੱਗੇ ਵਧਣਾ। ਪਿੰਡਾਂ ਵਿੱਚ ਔਰਤਾਂ ਹੁਣ ਅਨਪੜ੍ਹ ਨਹੀਂ ਤੇ ਨਾ ਹੀ ਸਿਰਫ ਘਰਾਂ ਦਾ ਕੰਮ ਕਰਦੀਆਂ ਹਨ। ਉਹ ਕਈ ਪ੍ਰਕਾਰ ਦੀ ਟ੍ਰੇਨਿੰਗ ਪ੍ਰਾਪਤ ਕਰਕੇ ਨੌਕਰੀਆਂ ਉੱਤੇ ਲੱਗ ਕੇ ਆਪਣੇ ਪੈਰਾਂ ਉੱਤੇ ਖੜ੍ਹੀਆਂ ਹੋ ਰਹੀਆਂ ਹਨ। ਐਂਡ ਲਾਸਟ ਦਾ ਅੰਤ ਹੈ ਜਾਂ ਸਾਰੰਸ਼ ਹੈ ਜਾਂ ਸਿੱਟਾ, ਕੁਝ ਵੀ ਕਹਿ ਸਕਦੇ ਹਾਂ। ਪਿੰਡਾਂ ਦਾ ਜੀਵਨ ਸਰਲ ਜਾਂ ਰੰਗੀਨੀਆਂ ਭਰਪੂਰ ਹੈ। ਇੱਥੇ ਵਸਣ ਵਾਲਾ ਕੁਦਰਤ ਦੀ ਗੋਦੀ ਦਾ ਨਿੱਘ ਮਾਣਦਾ ਹੈ। ਇਹਨਾਂ ਵਿੱਚ ਸ਼ਹਿਰਾਂ ਨਾਲੋਂ ਪ੍ਰਦੂਸ਼ਣ ਘੱਟ ਹੈ, ਕਿਉਂਕਿ ਰੁੱਖ ਲੱਗੇ ਹੋਏ ਆ, ਟ੍ਰੈਫਿਕ ਘੱਟ ਹੈ, ਇਸ ਕਰਕੇ ਤੇ ਪ੍ਰਦੂਸ਼ਣ ਘੱਟ ਹੈ। ਲੋਕੀ ਰੁੱਖ ਲਾਉਂਦੇ ਆ, ਕੱਟਦੇ ਨਹੀਂ ਹੈ। ਪਿੰਡਾਂ ਵਿੱਚ ਹੋ ਰਹੀ ਬਹੁਪੱਖੀ ਤਰੱਕੀ ਨੂੰ ਵੇਖਦੇ ਜਾਪਦਾ ਹੈ ਕਿ ਉਹ ਸਮਾਂ ਨੇੜੇ ਹੈ ਜਦੋਂ ਪਿੰਡ ਤੇ ਸ਼ਹਿਰਾਂ ਦੇ ਜੀਵਨ ਵਿੱਚ ਬਹੁਤਾ ਫਰਕ ਨਹੀਂ ਰਹਿ ਜਾਵੇਗਾ। ਠੀਕ ਹੈ, ਇਹ 6 ਪੁਆਇੰਟ ਹੈ। ਪਹਿਲੇ ਅਸੀਂ ਰੂਪਰੇਖਾ ਵੀ ਐਡ ਕਰ ਸਕਦੇ ਹਾਂ। ਰੂਪਰੇਖਾ ਵਿੱਚ ਜਿਵੇਂ ਭਾਰਤ ਪਿੰਡਾਂ ਦਾ ਦੇਸ਼, ਵਿੱਦਿਅਕ ਸੰਸਥਾਵਾਂ, ਜਿਹੜੇ ਜਿਹੜੇ ਪੁਆਇੰਟ ਇੱਥੇ ਲਿਖੇ, ਸਿਰਫ ਸਟਾਰਟਿੰਗ 'ਚ ਰੂਪਰੇਖਾ 'ਚ ਅਸੀਂ ਉਹ ਐਡ ਕਰ ਸਕਦੇ ਹਾਂ। ਠੀਕ ਹੈ।